ਸਾਨੂੰ ਮੈਂ ਤਾਂ ਆੜ੍ਹਤੀਏ ਤੇ ਗਿਆ ਤਾਂ ਮੇਰੇ ਮੁੰਡੇ ਨੂੰ ਫੋਨ ਕੀਤਾ, ਪਾਪਾ ਕਹਿੰਦਾ ਖੇਤਾਂ ਨੂੰ ਅੱਗ ਪੈ ਗਈ। ਮੈਂ ਤਾਂ ਕਣਕ ਉੱਥੇ ਹੀ ਛੱਡ ਕੇ ਜਿਹੜੀ ਲੱਗਿਆ ਆ, ਉਹ ਵੀ ਨਹੀਂ, ਉਧਰ ਨੂੰ ਧਿਆਨ ਹੀ ਨਹੀਂ ਕੀਤਾ। ਹੁਣ ਇੱਥੇ ਇਕੱਲਾ ਬੰਦਾ, ਇਹ ਤਾਂ ਪਬਲਿਕ ਬਹੁਤ ਇਕੱਠੀ ਹੋਈ ਆ, ਪਿੰਡਾਂ ਦੇ ਪਿੰਡ ਇਕੱਠੇ ਹੋ ਗਏ ਤਾਂ ਕਾਬੂ ਪਾਇਆ।
ਘੱਟ ਸੇ ਘੱਟ ਪੰਜਾਂ ਛੇਆਂ ਪਿੰਡਾਂ ਦੇ ਜਨਤਾ ਟਰੈਕਟਰ ਇਕੱਠੇ ਹੋਏ ਆ ਤਾਂ ਬਾਕੀ ਮਹਾਰਾਜ ਨੇ ਮਿਹਨਤੀ ਮਿਹਰ ਕੀਤੀ ਆ।
ਬਹੁਤ ਗੌਰ ਕੀਤੀ,
ਦੇਖੋ, ਨਹੀਂ ਤਾਂ ਘੱਟੋ ਘੱਟ ਰਾਹੋਂ ਤੱਕ ਅੱਗ ਜਾਣੀ ਸੀ। ਕਿੰਨੇ ਪਿੰਡ ਦੇਖੋ ਹਾਰਾਂ ਦੇ ਹਾਰ ਤੌਰ 'ਤੇ ਖੜ੍ਹੇ ਆ। ਇਹਦਾ ਚਲੋ ਟਰੈਕਟਰ ਦੇ ਟਰੈਕਟਰ fire ਗ੍ਰੇਡ ਇੱਕ ਬੰਗਿਆਂ ਤੋਂ ਵੀ ਆਈ ਆ, ਇੱਕ ਨਵੇਂ ਸ਼ਹਿਰੋਂ ਵੀ ਆਈ ਆ। ਟਰੈਕਟਰ ਲੋਕਾਂ ਨੇ ਜਿਹੜੇ ਘਰੇਲੂ ਸਾਡੇ ਪੰਪ ਵਾਲੇ ਸਪਰੇਅ ਆ, ਉਹ ਵੀ 3-4 ਪਹੁੰਚੇ।
ਉਹ ਵੀ ਚਲਾਏ ਆ ਵਿੱਚ ਪਾਣੀ ਮਾਰਨਾ।
ਕੋਈ ਅਫਸਰ ਆਇਆ?
ਅਫਸਰ ਨਹੀਂ ਹਜੇ ਤੱਕ ਆਇਆ ਕੋਈ ਵੀ। ਕੁਲਦੀਪ ਦਾ ਸਭ ਤੋਂ ਜ਼ਿਆਦਾ ਇੱਥੇ ਇਸ ਵੇਲੇ ਕੁਲਦੀਪ ਦਾ ਹੀ ਨੁਕਸਾਨ ਹੋਇਆ। ਇਹਦੇ 14 ਖੇਤ ਪੂਰੇ ਬਾਈਆਂ ਖੇਤਾਂ ਦਾ ਟੱਕ ਸੀ। ਚਲੋ ਲੋਕਾਂ ਨੇ ਹੱਥਾਂ ਨਾਲ ਕੀਤਾ, ਮਸ਼ੀਨਰੀ ਹੋਈ ਤਾਂ ਕੰਟਰੋਲ ਹੋ ਗਿਆ, ਨਹੀਂ ਬਾਈ ਦੇ ਬਾਈ ਇਹ ਤੋਂ ਰਹੇ ਵਾਲੇ ਨੂੰ ਜਾਣੀ ਸੀ। ਇਹ ਤਾਂ ਚਲੋ ਸਭ ਤੋਂ ਜ਼ਿਆਦਾ ਨੁਕਸਾਨ ਇਹਦਾ, ਦੂਜਾ ਇਹਨਾਂ ਦਾ। ਇੱਕ ਬੰਦਾ ਸਾਡੇ ਇੱਥੇ ਹੈ ਨਹੀਂ, ਉਹ ਕੁਲਵੰਤ ਘਟਾਰੋਂ ਤੋਂ ਆ, ਉਹ ਪੰਜ ਖੇਤ ਉੱਪਰਲੇ ਹੁੰਦੇ ਆ ਜੀ।
ਥੋੜੀ ਗੱਲ ਕਰੋ, ਮਨ ਹੌਲਾ ਕਰ ਲਓ।
ਠੀਕ ਹੈ ਜੀ, ਬਸ ਠੀਕ ਹੈ।
ਔਖੀ ਸਥਿਤੀ ਹੈ ਪਰ ਆਪਾਂ ਤੁਹਾਡੇ ਨਾਲ ਆ, ਡਟ ਕੇ ਨਾਲ ਆ। ਇਹ ਸੈਨ ਚੱਕਦੇ ਹੀ ਨੇ ਬੇਗਮਪੁਰ।
ਨਹੀਂ, ਬੇਗਮਪੁਰ ਪਿੰਡ। ਇਹਦਾ ਦੇਖੋ 14 ਖੇਤ 10 ਲੱਖ ਦਾ ਨੁਕਸਾਨ ਸਿੱਧਾ ਹੀ ਹੈ।
ਚਲੋ ਆਪਾਂ ਰਲ ਕੇ ਇਹਦੇ ਨਾਲ ਆ, ਭੱਜਦੇ ਨਹੀਂ, ਮੁੜ ਕੇ ਫੇਰ ਦੁਬਾਰਾ ਤੇ ਆਵਾਂਗੇ।
10 ਜ਼ਰੂਰ ਹੈਲਪ ਕਰੀ ਜਾਓ।
ਹੁਣ ਅੱਜ ਇੱਕਦਮ ਹੀ ਕਰਦੇ ਕੋਈ ਸਹੀ ਨਹੀਂ ਲੱਗਦਾ।
ਨਹੀਂ ਚਲੋ ਕੋਈ ਨਹੀਂ, ਫਿਰ ਵੀ ਆਪਾਂ ਸਦਾ,
ਆਪਾਂ ਇਹਦੇ ਨਾਲ ਹੀ ਆ, ਭੱਜੇ ਨਹੀਂ।
ਜਿਹੜੇ ਜ਼ਿਮੀਂਦਾਰ ਚੰਗੇ ਵੀ ਆ, ਪਿੰਡ ਵਾਲਾ, ਨਗਰ ਵਾਲੇ, ਸੌ ਜੋ 2 4000 5000 ਇਹਦੇ ਖਾਤੇ ਨੰਬਰ ਲੈ ਲਓ, ਇਹਦੇ ਚ ਪਾਏ ਜਾਣ।
ਹਾਂਜੀ ਸਦਾ ਹੀ।
ਬਹੁਤ ਬਹੁਤ ਧੰਨਵਾਦ। ਇੰਨੀ ਮਦਦ ਕਰੀਏ ਆਪਾਂ ਸਾਰੇ।
ਆਪਣਾ ਇਹਦਾ ਸਰਪੰਚ ਸਾਹਿਬ ਕੁਲਦੀਪ ਕੋਲ ਤਾਂ ਬੋਲ ਨਹੀਂ ਨਿਕਲਦਾ, ਉਹਦਾ ਨੰਬਰ ਬੋਲ ਦਿਓ।
ਉਹਦਾ ਨੰਬਰ 98765 65720।
ਅੱਖਾਂ 'ਚ ਹੰਝੂ ਆਈ ਜਾਂਦੇ ਆ।
ਚਲੋ
ਮੈਂ ਕਹਿੰਦਾ ਕੁਲਦੀਪ ਵਾਲੇ ਨਿਕਲਦੇ ਇੱਧਰੋਂ।
ਚਲੋ ਕੋਈ
ਕੋਈ ਆਪਾਂ ਨਾਲ ਹੀ ਆ ਕੁਲਦੀਪ ਦੇ, ਭੱਜਿਓ ਥੋੜੇ ਆਪਾਂ, ਭੱਜਿਓ ਥੋੜੇ, ਸਾਰੇ ਭਰਾ ਨਾਲ ਹੀ ਆ। ਬਹੁਤ ਔਖਾ ਜੀ।
ਜਿਨ੍ਹਾਂ ਦਾ ਭਾਜੀ ਇਹ ਟਰੈਕਟਰ ਆ, ਉਹਨਾਂ ਦੇ 5 ਖੇਤ ਜਲੇ, 5 ਲੱਖ ਦਾ ਉਹ ਨੁਕਸਾਨ, 12 ਲੱਖ ਦਾ ਟਰੈਕਟਰ ਦਾ ਨੁਕਸਾਨ ਹੋ ਜਾਣਾ ਸੀਗਾ। ਬੜੀ ਉਮੀਦ ਆ ਭਾਈ, ਕਾਫੀ ਨੁਕਸਾਨ ਹੋ ਗਿਆ।
ਅੱਛਾ, ਮੁੜ ਮੁੜ ਕੇ ਅੱਗ ਲੱਗੀ ਜਾਂਦੀ ਹੈ।
25 ਮੁੜ ਲੱਗ ਕੇ ਭਾਈ ਇਹ ਤੀਜੀ ਵਾਰੀ ਅੱਗ ਲੱਗ ਗਈ ਆ। ਪਹਿਲਾਂ ਦੋ ਵਾਰੀ ਤੁਹਾਡੇ ਮੂਹਰੇ ਇੱਥੇ ਆਉਂਦੇ ਨੂੰ ਬੁਝਾਈ ਆ, ਹੁਣ ਫੇਰ ਲੱਗ ਚੁੱਕੀ ਆ, ਉਹ ਦੇਖ ਲਓ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ। ਇਸ ਸਮੇਂ ਅਸੀਂ ਪਿੰਡ ਹੁਸੈਨਚੱਕ ਵਿਖੇ ਮੌਜੂਦ ਹਾਂ ਔਰ ਇੱਥੇ 20-25 ਖੇਤਾਂ ਦੀ ਖੜੀ ਜਿਹੜੀ ਕਣਕ ਹੈ, ਫਸਲ ਹੈ, ਉਹ ਸੜ ਕੇ ਸਵਾਹ ਹੋ ਗਈ ਹੈ। ਹਾਲੇ ਵੀ ਜੱਦੋ-ਜਹਿਦ ਚੱਲ ਰਹੀ ਹੈ, ਤਕਰੀਬਨ 1.5 2 ਘੰਟੇ ਹੋ ਗਏ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਹਵਾ ਦਾ ਬਾਪ ਰੌਲਾ ਜਿਹਾ ਆਉਂਦਾ, ਉਸ ਤੋਂ ਬਾਅਦ ਫਿਰ ਤੋਂ ਭਿਆਨਕ ਅੱਗ ਲੱਗ ਜਾਂਦੀ ਹੈ। ਔਰ ਟਰੈਕਟਰ ਜਿਹੜਾ ਉਹਨੂੰ ਵੀ ਦੱਸਿਆ ਜਾ ਰਿਹਾ ਕਿ ਪਹਿਲਾਂ ਅੱਗ ਪੈ ਗਈ ਸੀ, fire ਬ੍ਰਿਗੇਡ ਦੀ ਟੀਮ ਮੌਕੇ 'ਤੇ ਮੌਜੂਦ ਸੀ ਜਿਸ ਦੇ ਕਰਕੇ ਅੱਗ ਬੁਝਾਈ ਗਈ। ਔਰ ਇਹੋ ਜਿਹੀ ਸਥਿਤੀ ਵਿੱਚ ਟਰੈਕਟਰ ਚਲਾਉਣਾ ਵੀ ਬਹੁਤ ਔਖਾ।
ਪਰ ਆਏ ਸਾਲ ਜਦੋਂ ਇਹ ਸਮਾਂ ਹੁੰਦਾ, ਉਹ ਕਿਸਾਨਾਂ ਲਈ ਬੜੀ ਚੁਣੌਤੀ ਬਣ ਕੇ ਆਉਂਦਾ। ਇਕੱਲੀ ਕਣਕ ਨੂੰ ਜਿਹੜੀ ਇਹ ਅੱਗ ਨਹੀਂ ਲੱਗੀ, ਇਹ ਆਪਣੇ ਸੀਨੇ 'ਚ ਵੀ ਲੱਗੀ ਹੈ। ਪੂਰੇ ਪਰਿਵਾਰ ਦੇ ਜਿਹੜੇ ਸੁਪਨੇ ਆ ਉਹ ਖੇਰੂ ਖੇਰੂ ਹੋ ਜਾਂਦੇ ਆ। ਪੂਰਾ ਪਰਿਵਾਰ ਜਿਹੜਾ ਆਪਣੇ ਆਪ ਨੂੰ ਝੁਲਸਿਆ ਮਹਿਸੂਸ ਕਰਦਾ, ਕਿਉਂਕਿ ਸਾਲ ਭਰ ਦੀ ਮਿਹਨਤ, ਰੋਟੀ ਰੋਜੀ ਜਿਹੜੀ ਇਹਦੇ ਵਿੱਚ ਹੁੰਦੀ ਹੈ, ਉਹਨੂੰ ਵੀ ਅੱਗ ਪੈਂਦੀ ਹੈ। ਤਾਂ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ ਹਮਦਰਦੀ, ਇਹਨਾਂ ਦੇ ਆਪਣੇ ਵੀ ਖੇਤ ਵਿੱਚੇ ਸਨ। ਗੁਰਮੇਲ ਇਹਨਾਂ ਦਾ ਨਾਮ ਹੈ। ਸਰਪੰਚ ਸਾਹਿਬ, ਇਹ ਸਥਿਤੀ ਸਮਝਾਓ ਕਿ ਅੱਗ ਲੱਗੀ ਕਿੱਦਾਂ ਤੇ ਕਿੰਨੇ ਵਜੇ ਲੱਗੀ ਜੀ?
ਇਹ ਅੱਗ ਲੱਗੀ ਆ ਕਮਾਦ ਦੀ ਖੋਰੀ ਜਾਲ ਦੇ ਨੂੰ, ਜਾਫਰਪੁਰ ਦੇ ਬੰਦਿਆਂ ਨੇ ਅੱਗ ਲਾਈ ਆ। ਉੱਥੋਂ ਆਹ ਸਟੋਰਾਂ ਤੇ ਪਿਛਲੇ ਪਾਸੇ ਆ।
ਉਹ ਕਿੰਨੀ ਦੂਰ ਖੇਤ ਹੈ? ਅੱਛਾ
ਮੇਰੇ ਖਿਆਲ ਹੈ ਚੌਂ ਖੇਤਾਂ ਤੋਂ ਪਿੱਛੋਂ ਅੱਗ ਆ ਗਈ, ਬਸ ਫੇਰ ਨਹੀਂ ਰੁਕੀ।
ਜੀ। ਰੁਕੀ ਨਹੀਂ।
ਮੇਰੀ 5 ਕਿੱਲਾ ਮੇਰੀ ਕਣਕ ਖੜੀ ਚੱਲ ਗਈ, ਨਾੜ ਚੱਲ
ਦੱਸਿਆ ਜਾ ਰਿਹਾ ਕਿ ਟੋਟਲ ਜਿਹੜਾ 15 ਕੁ ਲੱਖ ਦਾ ਜਿਹੜਾ ਨੁਕਸਾਨ ਹੋ ਗਿਆ ਹਾਲੇ ਤੱਕ ਸਾਰਿਆਂ ਦਾ ਮਿਲਾ ਕੇ।
ਵੱਧ ਹੋਇਆ 25 ਲੱਖ ਦਾ, ਘੱਟੋ ਘੱਟ 25 ਲੱਖ ਦਾ ਹੋ ਗਿਆ। ਹਾਂ,
ਤੇ ਅੱਗ ਪਈ ਜੇ ਤੁਸੀਂ ਕਹਿੰਦੇ ਸਟੋਰਾਂ ਤੋਂ ਪਰੇ, ਇੱਧਰ ਕਿੱਦਾਂ ਆ ਗਈ ਫਿਰ?
ਉਹ ਨਾਲ ਦੀ ਘੁੰਮ ਕੇ ਆਈ ਆ, ਉਧਰ ਕਣਕ ਸੀਗੀ ਨਾਲ ਸਟੋਰਾਂ ਦੇ।
ਹਾਂ, ਨਾੜ ਚੋਂ ਹੀ ਆ ਗਈ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਬਾਅਦ ਚ ਲੈ ਲੈਂਦੇ ਹਾਂ। ਤੇ ਫਿਰ fire ਬ੍ਰਿਗੇਡ ਦੀ ਟੀਮ ਆ ਗਈ ਸੀ?
ਦੋ ਗੱਡੀਆਂ ਆਈਆਂ,
ਕਿੰਨੀ ਕੁ ਦੇਰ ਬਾਅਦ ਆਈਆਂ ਜੀ?
ਉਹ ਤਾਂ ਫਿਰ 15 ਪੂਰੀ ਅੱਗ ਪੈ ਗਈ ਤੇ ਉਹ ਤਾਂ ਤਕਰੀਬਨ ਅੱਧੇ ਘੰਟੇ ਬਾਅਦ ਹੀ ਆਈਆਂ।
ਜਾਨੂੰ ਅੱਗ ਪੂਰੀ ਪੈ ਗਈ ਸੀ। ਇੱਧਰ ਸਾਰੇ ਖੇਤ ਲੂਹ ਕੇ ਰੱਖਤੇ, ਸਾਰੇ ਖੇਤ ਇੱਧਰ ਲੂਹ ਕੇ ਰੱਖ ਦਿੱਤੇ ਮੇਰੇ ਖਿਆਲ।
ਹਾਂਜੀ, ਸਾਰੇ ਖੇਤ ਇੱਧਰ ਅੱਗ ਫੈਲ ਗਏ ਦੂਰ ਤੱਕ। ਹਾਂ,
ਤੁਹਾਨੂੰ ਕਿੱਦਾਂ ਪਤਾ ਲੱਗਦਾ ਜੀ?
ਸਾਨੂੰ ਮੈਂ ਤਾਂ ਆੜ੍ਹਤੀਏ ਤੇ ਗਿਆ ਤਾਂ ਮੇਰੇ ਮੁੰਡੇ ਨੂੰ ਫੋਨ ਕੀਤਾ, ਪਾਪਾ ਕਹਿੰਦਾ ਖੇਤਾਂ ਨੂੰ ਅੱਗ ਪੈ ਗਈ। ਮੈਂ ਤਾਂ ਕਣਕ ਉੱਥੇ ਹੀ ਛੱਡ ਕੇ ਜਿਹੜੀ ਲੱਗਿਆ ਆ, ਉਹ ਵੀ ਨਹੀਂ, ਉਧਰ ਨੂੰ ਧਿਆਨ ਹੀ ਨਹੀਂ ਕੀਤਾ। ਹੁਣ ਇੱਥੇ ਇਕੱਲਾ ਬੰਦਾ, ਇਹ ਤਾਂ ਪਬਲਿਕ ਬਹੁਤ ਇਕੱਠੀ ਹੋਈ ਆ, ਪਿੰਡਾਂ ਦੇ ਪਿੰਡ ਇਕੱਠੇ ਹੋ ਗਏ ਤਾਂ ਕਾਬੂ ਪਾਇਆ।
ਸਰਪੰਚ ਸਾਹਿਬ ਵੀ ਭੰਗਲਾ ਪਿੰਡ ਤੋਂ ਇੱਥੇ ਮੌਜੂਦ ਨੇ, ਇਹ ਵੀ ਮੌਕੇ ਤੇ ਪਹੁੰਚੇ।
ਹਾਂਜੀ ਹਾਂਜੀ, ਮੌਕੇ 'ਤੇ ਆਏ ਆ, ਇਹਨਾਂ ਨੇ ਬੜੀ ਮਦਦ ਕੀਤੀ, ਨੱਠ ਭੱਜ ਕੀਤੀ ਆ,
ਪਿੰਡ ਦੇ ਲੋਕਾਂ ਨੇ ਬਹੁਤ, ਭਾਈਚਾਰੇ ਨੇ ਬਹੁਤ ਸਾਥ ਦਿੱਤਾ, ਨਹੀਂ ਤਾਂ ਉਹ ਪਰੇ ਤੱਕ ਚਲੇ ਜਾਣੀ ਸੀ ਮੇਰੇ ਖਿਆਲ ਆਲ।
ਬਹੁਤ ਸਾਥ, ਬਹੁਤ। ਪਿੰਡ ਦੇ ਨਹੀਂ, ਦੂਸਰੇ ਪਿੰਡਾਂ ਦੇ ਨੇ
ਦੇਖੋ, ਇਹ ਘੱਟ ਤੇ ਘੱਟ ਪੰਜਾਂ ਛੇਆਂ ਪਿੰਡਾਂ ਦੇ ਜਨਤਾ ਟਰੈਕਟਰ ਇਕੱਠੇ ਹੋਏ ਆ, ਤਾਂ ਬਾਕੀ ਮਹਾਰਾਜ ਨੇ ਮਿਹਨਤੀ ਮਿਹਰ ਕੀਤੀ ਆ।
ਬਹੁਤ ਗੌਰ ਕੀਤੀ ਆ।
ਦੇਖੋ, ਨਹੀਂ ਤਾਂ ਘੱਟੋ ਘੱਟ ਰਾਹੋਂ ਤੱਕ ਅੱਗ ਜਾਣੀ ਸੀ। ਕਿੰਨੇ ਪਿੰਡ ਦੇਖੋ ਹਾਰਾਂ ਦੇ ਹਾਰ ਤੌਰ 'ਤੇ ਖੜ੍ਹੇ ਆ। ਇਹਦਾ ਚਲੋ ਟਰੈਕਟਰ ਦੇ ਟਰੈਕਟਰ fire ਗ੍ਰੇਡ ਇੱਕ ਬੰਗਿਆਂ ਤੋਂ ਵੀ ਆਈ ਆ, ਇੱਕ ਨਵੇਂ ਸ਼ਹਿਰੋਂ ਵੀ ਆਈ ਆ। ਟਰੈਕਟਰ ਲੋਕਾਂ ਨੇ ਜਿਹੜੇ ਘਰੇਲੂ ਸਾਡੇ ਪੰਪ ਵਾਲੇ ਸਪਰੇਅ ਆ, ਉਹ ਵੀ 3-4 ਪਹੁੰਚੇ।
ਉਹ ਵੀ ਚਲਾਏ ਆ ਵਿੱਚ ਪਾਣੀ ਮਾਰਦਾ
ਕੋਈ ਅਫਸਰ ਆਇਆ?
ਅਫਸਰ ਨਹੀਂ ਹਜੇ ਤੱਕ ਆਇਆ ਕੋਈ ਵੀ।
ਜਦ ਪਰਾਲੀ ਨੂੰ ਅੱਗ ਲੱਗਦੀ ਆ, ਉਹ ਤਾਂ ਸਾਰੇ 5 ਮਿੰਟ ਚ ਆਉਂਦੇ, ਚਲਾਨ ਕੱਟਣ ਆ ਜਾਂਦੇ ਆ।
ਉਹ ਤਾਂ ਪੰਜਾਂ ਮਿੰਟਾਂ 'ਚ ਪ੍ਰਸ਼ਾਸਨ ਪਹੁੰਚ ਜਾਂਦਾ, ਡੀਸੀ ਤੋਂ ਲੈ ਕੇ ਐਸਡੀਐਮ ਮੈਡਮ ਕਿਹਾ ਸਭ ਪਹੁੰਚ ਜਾਂਦੇ, 5 ਮਿੰਟ ਦੇ ਵਿੱਚ ਪਹੁੰਚ ਜਾਂਦੇ, ਫਲਾਨੇ ਤੇ ਅੱਗ ਲੱਗ। ਹੁਣ ਇਹਨਾਂ ਨੂੰ ਸੈਟਲਾਈਟ ਵੀ ਇਹਨਾਂ ਦਾ ਕੋਈ ਕੰਮ ਨਹੀਂ, ਹੁਣ ਸੈਟਲਾਈਟ ਪਤਾ ਹੀ ਨਹੀਂ ਕਿੱਥੇ।
ਉਹ ਤਾਂ ਸੈਟਲਾਈਟ ਕੰਮ ਕਰਦੀ, ਹੁਣ ਕੰਮ ਨਹੀਂ ਕਰਦੀ।
ਇੱਕ ਪਰਾਲੀ ਨੂੰ ਅੱਗ ਲੱਗ ਜਾਵੇ, 5 ਮਿੰਟਾਂ 'ਚ ਪਹੁੰਚ ਜਾਂਦੇ ਪਟਵਾਰੀ, ਉਹ ਤਹਿਸੀਲਦਾਰ।
ਆ, ਉਹਦਾ ਅੱਗ ਨਹੀਂ ਲਾਉਣ ਦਿੰਦੇ।
ਹੁਣ ਸੈਟਲਾਈਟ ਥਰੂ ਨਜ਼ਰ ਨਹੀਂ ਆਉਂਦੀ
ਹੁਣ ਕੋਈ
ਹੁਣ ਕੋਈ
ਇਹਨਾਂ ਨੂੰ।
ਸੈਟਲਾਈਟ ਵੀ ਨਹੀਂ ਆਇਆ।
ਸੈਟਲੈਸ ਕਿਤੇ ਗਵਾਇਓ ਆ ਉਹਨੇ।
ਹੁਣ ਘੱਟੋ ਘੱਟ ਦੇਖੋ ਜੀ, ਘੱਟੋ ਘੱਟ 15 ਤੋਂ 18 ਲੱਖ ਦਾ ਇਹ ਨੁਕਸਾਨ ਵਾ ਜੀ। ਔਰ ਖਾਸ ਕਰਕੇ ਇੰਨੀਆਂ ਮਹਿੰਗੀਆਂ ਠੇਕੇ ਤੇ ਜ਼ਮੀਨਾਂ ਜਿਹਨੇ ਲੈ ਕੇ ਆਹੀ 5-7 ਹਜ਼ਾਰ ਸਾਨੂੰ ਕਣਕ ਚੋਂ ਬਚਣਾ ਹੁੰਦਾ, ਉਹ ਆ ਕਿੱਡੀ ਮਾਰ ਪੈ ਗਈ, ਇਹ ਦੁੱਗਣੀ ਮਾਰ ਵਾ ਇੱਕ ਪੂਰੇ ਸਾਲ ਦੀ ਕਿਹਾ ਜੀ, ਇਹ ਤਾਂ ਸਦਾ ਹੀ ਆਸੇ 6
ਸਾਰੇ ਸਾਲ ਦੀ ਮਿਹਨਤ ਆ, 6 ਮਹੀਨੇ ਦੀ ਮਿਹਨਤ ਆ।
ਉਹ 45,000 ਨੂੰ ਠੇਕਾ ਜਿਹੜਾ ਖੇਤ ਦਾ, ਤੇ ਜੇ 50,000 ਦੀ ਕਣਕ ਨਹੀਂ ਗਏ 5,000 ਹੀ ਬਚਣਾ, ਉਹ ਵੀ ਨਹੀਂ, ਉਹ ਤੇਲ ਪਾਣੀ ਜਿਹੜਾ ਉਹ ਮਿਹਨਤ ਕੋਲੋਂ ਲੱਗਦਾ।
ਮਹੀਨੇ ਹੁੰਦੀ ਆ।
45 ਹੋ ਗਿਆ, 50 ਇੱਕ ਖੇਤ, 95,000 ਲੱਖ ਨੂੰ ਇੱਕ ਖੇਤ ਦਾ ਨੁਕਸਾਨ
ਮੈਂ ਕਿਹਾ ਜੀ ਤਬਾਹੀ ਹੋ ਗਈ ਆ,
ਦੇਖੋ, ਬਹੁਤ ਤਕੜਾ ਨੁਕਸਾਨ
ਹੋ ਗਿਆ।
ਕੁਛ ਵੀ ਨਹੀਂ ਬਚਿਆ।
ਹੋਇਆ ਆ। ਤਾਂ ਇੰਨੇ ਸਾਡੇ ਚੌਂ ਪੰਜਾਂ ਪਿੰਡਾਂ ਦੇ ਬੰਦੇ ਇਕੱਠੇ ਹੋਏ, 50-60 ਟਰੈਕਟਰ ਆਏ ਤਾਂ ਦੋ ਫਾਈਬਰ ਦੀਆਂ ਗੱਡੀਆਂ ਆਈਆਂ।
ਤਾਂ ਕੰਟਰੋਲ ਕੀਤਾ ਮਾੜਾ ਮੋਟਾ।
ਸਾਡੇ ਆਪੇ ਕਿਸਾਨਾਂ ਨੇ ਕੀਤੀ ਹੈ ਕੰਟਰੋਲ ਜਿੰਨੀ ਵੀ ਕੀਤੀ ਹੈ।
ਆਹ ਦੇਖਦੇ ਦੇਖਦੇ ਸਾਡੇ ਇੱਕਦਮ ਹੀ ਫੇਰ ਪੈ ਗਈ।
ਇਹ ਥੱਲੇ ਧੁੱਖ ਜਾਂਦੀ ਹੈ ਜਿਹੜੀ, ਥੱਲੇ ਮਿੱਟੀ 'ਚ ਵੜ ਜਾਂਦੀ ਨਾ, ਤੋਂ ਉਹਦੇ ਨਾਲ ਫੇਰ ਦੁਬਾਰਾ ਲੱਗ ਜਾਂਦੀ ਆ।
ਆਹ ਮੁੰਡਿਆਂ ਨੇ ਕਿੰਨੀ ਮਿਹਨਤ ਕੀਤੀ ਹੈ।
ਮੁੰਡੇ ਤਾਂ ਬਹੁਤ ਚਿਰ ਦੇ, ਬਹੁਤ ਚਿਰ ਦੇ ਮੁੰਡੇ ਲੱਗੇ ਹੋਏ ਜੀ।
ਸੇਕ ਬਹੁਤ ਹੈ, ਜਾਣਾ ਵੀ ਬੜਾ ਔਖਾ ਵਿੱਚ, ਟਰੈਕਟਰ ਚਲਾਉਣਾ ਬਹੁਤ ਔਖਾ। ਉਹ ਟਰੈਕਟਰ ਦਾ ਹਾਲ ਦੇਖੋ।
ਇਹ ਟਰੈਕਟਰ ਨੂੰ ਪੈ ਗਏ ਸੀ ਪਹਿਲਾਂ, ਇਹ ਤਾਂ ਦਫ਼ਤਰ 5 ਗ੍ਰੇਡ ਦੀ ਗੱਡੀ ਸੀ, ਉਹ ਦਫ਼ਤਰ ਭਜਾਇਆ, ਇਹਨੂੰ ਵੀ ਪੈ ਗਈ ਸੀਗੀ।
ਆ ਬਾਈ ਕੁਲਦੀਪ ਉਹਨਾਂ ਬਾਰੇ ਦੱਸੋ, ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਮੇਰੇ ਖਿਆਲ।
ਦੇਖੋ, ਇਹਦਾ ਕੁਲਦੀਪ ਦਾ ਸਭ ਤੋਂ ਜ਼ਿਆਦਾ ਇੱਥੇ ਇਸ ਵੇਲੇ ਕੁਲਦੀਪ ਦਾ ਹੀ ਨੁਕਸਾਨ ਹੋਇਆ। ਇਹਦੇ 14 ਖੇਤ ਪੂਰੇ ਬਾਹੀਆਂ ਖੇਤਾਂ ਦਾ ਟੱਕ ਸੀ। ਚਲੋ ਲੋਕਾਂ ਨੇ ਹੱਥਾਂ ਨਾਲ ਕੀਤਾ, ਮਸ਼ੀਨਰੀ ਹੋਈ ਤਾਂ ਕੰਟਰੋਲ ਹੋ ਗਿਆ, ਨਹੀਂ ਬਾਈ ਦੇ ਬਾਈ ਇਹ ਤੋਂ ਰਹੇ ਵਾਲੇ ਨੂੰ ਜਾਣੀ ਸੀ। ਇਹ ਤਾਂ ਚਲੋ ਸਭ ਤੋਂ ਜ਼ਿਆਦਾ ਨੁਕਸਾਨ ਇਹਦਾ, ਦੂਜਾ ਇਹਨਾਂ ਦਾ। ਇੱਕ ਬੰਦਾ ਸਾਡੇ ਇੱਥੇ ਹੈ ਨਹੀਂ, ਉਹ ਕੁਲਵੰਤ ਘਟਾਰੋਂ ਤੋਂ ਆ, ਉਹ ਪੰਜ ਖੇਤ ਉੱਪਰਲੇ ਉਹਦੇ ਆ ਜੀ। ਨੁਕਸਾਨ ਹੱਦ ਤੋਂ ਵੱਧ ਵਾ ਜੀ, ਕਹਿਣ ਦੀ ਗੱਲ ਨਹੀਂ ਹੈ।
ਤੇ ਕੁਲਦੀਪ ਭਾਈ ਉਹਨੇ ਕਿਤੇ ਠੇਕੇ ਤੇ ਲਈ ਸੀ?
ਠੇਕੇ ਤੇ ਹੀ ਹੈ ਜੀ, ਇਹਦਾ ਪਿੰਡ ਦਾ ਬੇਗਮਪੁਰ ਵਾਸ ਹੈ, ਠੇਕੇ ਤੇ ਹੀ ਹੈ ਜੀ ਇਹ।
ਸਾਰੇ ਠੇਕੇ ਤੇ ਹੀ ਹੈ।
ਇਹਦਾ ਕੋਈ ਹਾਲ ਨਹੀਂ ਕਹਿਣ ਦਾ।
ਹਾਲ ਦੀ ਘੜੀ ਤਾਂ ਕੁਲਦੀਪ ਉਹਨਾਂ ਨੂੰ ਹੌਸਲਾ ਦਿੱਤਾ ਜਾ ਸਕਦਾ।
ਹੌਸਲਾ ਹੀ ਦਿੰਦੇ ਆ ਜੀ ਹੁਣ ਸਾਰੇ, ਹੌਸਲਾ ਹੀ ਕਰਨਾ ਪੈਣਾ। ਹੌਸਲਾ ਦੇ ਕੇ ਹੁਣ ਜ਼ਿਆਦਾ ਕੋਈ ਸਾਡੀਆਂ ਸਰਕਾਰਾਂ ਵੀ ਕੁਛ ਨਹੀਂ ਕਰਦੀਆਂ। ਜੇ ਹੋਣ ਕੋਈ ਇੱਦਾਂ ਦਾ ਪਾਲਿਸੀ ਵਗੈਰਾ, ਜੇ ਨੁਕਸਾਨ ਹੁੰਦਾ ਕੁਛ ਨਾ ਕੁਛ ਅੱਧ ਬਹੁਤਾ ਤਾਂ ਹੋਣਾ ਚਾਹੀਦਾ। ਇੰਸ਼ੋਰੈਂਸ ਹਰ ਚੀਜ਼ ਦੀ ਆ। ਇੱਕ ਇਹ ਹੈ ਕਿ ਖੇਤੀ ਦੀ ਨਹੀਂ, ਅੱਜ ਤੱਕ ਕਦੇ ਨਹੀਂ ਇੰਸ਼ੋਰੈਂਸ। ਅਸੀਂ ਇਹ ਕਹਿੰਦੇ ਹੋਰ ਫਸਲ ਦੀ ਨਾ ਵੀ ਹੋਵੇ, ਕਣਕ ਦੀ ਇੰਸ਼ੋਰੈਂਸ ਜ਼ਰੂਰ ਚਾਹੀਦੀ ਹੈ।
ਇਹ ਤਾਂ ਰੱਬ ਅੱਗੇ ਵੀ ਬੇਨਤੀ ਕਰਦੇ, ਉੱਦਾਂ ਮੀਂਹ ਪੈਂਦਾ ਰਹਿੰਦਾ, ਐਦਾਂ ਦੇ ਮੌਕੇ ਤੇ ਮੀਂਹ ਪੈ ਜਾਵੇ।
ਨਹੀਂ ਨਹੀਂ ਨਹੀਂ,
ਸਰਕਾਰਾਂ ਤਾਂ ਗੌਰ ਨਹੀਂ ਕਰਦੀ, ਉਹੀ ਗੌਰ ਕਰਕੇ ਮੀਂਹ ਪਾ ਦੇਵੇ।
ਨਹੀਂ ਜੇ ਅੱਗੇ ਦੱਖਣ ਚੱਲਦਾ ਰਿਹਾ ਕੁੜੀ ਜਾਵਾ, ਅੱਜ ਪਛੋਂ ਚੱਲਣ ਲੱਗ ਪਏ।
ਦੇਖੋ, ਸਰਕਾਰ ਨੂੰ ਤਾਂ ਇਹ ਬੇਨਤੀ ਆ
ਅੱਜ ਸਾਡਾ ਨੁਕਸਾਨ ਦਾ ਜਿਹੜਾ ਕੰਮ ਸੀਗਾ ਇੱਧਰ ਨੂੰ ਹੋ ਗਈ।
ਕਿ ਦੋ ਤਿੰਨਾਂ ਪਿੰਡਾਂ ਨੂੰ, ਬਹੁਤੇ ਨਹੀਂ, ਪੰਜਾਂ ਕੁ ਪਿੰਡਾਂ ਨੂੰ 5 ਗ੍ਰੇਡ ਗੱਡੀ ਦੇਣੀ ਚਾਹੀਦੀ ਹੈ। ਸਾਡੇ ਸਾਰੇ ਜ਼ਿਲ੍ਹੇ 'ਚ ਦੋ ਗੱਡੀਆਂ ਜੀ, ਕਿੱਥੇ ਕਿੱਥੇ ਉਹ ਜਾਊਗੀਆਂ, ਕਦੋਂ ਪਹੁੰਚੂਗੀਆਂ? ਜੇ ਤਿੰਨਾਂ ਚੌਂ ਪਿੰਡਾਂ 'ਚ ਹੋਣ ਛੋਟੀਆਂ ਗੱਡੀਆਂ, ਚਾਹੇ ਟਾਟਾ 407 ਦੇ ਲੱਗੀਆਂ ਹੋਣ, ਪਰ ਬਹੁਤ ਜ਼ਿਆਦਾ ਬਚਾਅ ਹੋ ਸਕਦਾ।
ਪਰ ਹੁਣ ਜੋ ਕੁਲਦੀਪ ਹੋਣਾ ਦਾ ਨੁਕਸਾਨ ਹੋ ਗਿਆ, ਸਰਪੰਚ ਸਾਹਿਬ ਉਹਨਾਂ ਦੇ ਕਹਿੰਦੇ ਇਹਦੀ ਭਰਪਾਈ ਕਿੱਦਾਂ ਹੋਊਗੀ?
ਦੇਖੋ, ਇਹਦੀ ਭਰਪਾਈ ਤਾਂ ਹੁਣ DC ਸਾਹਿਬ ਕਰ ਸਕਦੇ ਆ ਕੁਛ ਨਾ ਕੁਛ, ਬਹੁਤਾ ਨਹੀਂ ਚਲੋ ਸਾਨੂੰ ਅੱਧ ਹਰ ਖੇਤ ਦਾ ਮੁਆਵਜ਼ਾ ਅੱਧ ਤੋਂ ਵੱਧ ਸਰਕਾਰ ਦੇ ਸਕਦੀ ਹੈ, ਕੋਈ ਐਡੀ ਗੱਲ ਨਹੀਂ। ਸਰਕਾਰਾਂ ਸਭ ਕੁਛ ਕਰ ਸਕਦੀਆਂ ਜੇ ਕਰਨਾ ਚਾਹਣ। ਬਾਕੀ ਸਾਡੀ ਤਾਂ ਇਹੀ ਮੰਗ ਵਾ ਸਰਕਾਰ ਨੂੰ ਵੀ, DC ਸਾਹਿਬ ਨੂੰ ਵੀ, ਕਿ ਜਿੰਨਾ ਸਾਡਾ ਨੁਕਸਾਨ ਹੋਵੇ ਬਣਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਮੈਂ ਉਹ ਕਹਿੰਦਾ ਜੇ ਉਹੀ ਮੀਂਹ ਪਾਉਂਦਾ ਤਾਂ ਅੱਖਾਂ ਤੋਂ ਮੀਂਹ ਨਾ ਨਿਕਲਦਾ। ਹੁਣ ਇਹਨਾਂ ਦੇ ਪਰਿਵਾਰ, ਕੁਲਦੀਪ ਹੁਣ ਬਾਈ ਬੋਲਦਾ ਨਹੀਂ ਪਿਆ, ਲੇਕਿਨ ਮਨ ਵਿੱਚ ਜਿਹੜਾ ਦਰਦ ਹੈ ਮੈਂ ਮਹਿਸੂਸ ਕਰ ਸਕਦਾ।
ਫੇਰ ਤਾਂ ਗੱਲੇ ਨਹੀਂ ਸੀ। ਨਹੀਂ ਪਰਿਵਾਰ ਕੇ ਦੇਖੋ
ਬਾਈ ਤੁਸੀਂ ਥੋੜੀ ਗੱਲ ਕਰੋ, ਮਨ ਹੌਲਾ ਕਰ ਲਓ।
ਬਹੁਤ
ਠੀਕ ਕੋਈ ਨਹੀਂ, ਠੀਕ ਹੈ ਜੀ, ਬਸ ਠੀਕ ਹੈ।
ਔਖੀ ਸਥਿਤੀ ਹੈ, ਪਰ ਆਪਾਂ ਤੁਹਾਡੇ ਨਾਲ ਆ, ਡਟ ਕੇ ਨਾਲ ਆ। ਇਹ ਹੁਸੈਨ ਚੱਕ ਦੇ ਹੀ ਨੇ, ਬੇਗਮਪੁਰ।
ਨਹੀਂ, ਬੇਗਮਪੁਰ ਪਿੰਡ ਹੈ।
ਥੋੜਾ ਥੋੜਾ ਗੱਲ ਕਰਕੇ ਗਵਾਰ ਕੱਢ ਲਓ ਬਾਈ।
ਨਹੀਂ ਬਸ, ਕੋਈ ਨਹੀਂ।
ਜੀ ਐਤਕੀ ਕੁਛ ਇੱਦਾਂ ਜੀ, ਫਸਲਾਂ ਦਾ ਝਾੜ ਵਧੀਆ ਸੀ, ਹਰੇਕ ਨੂੰ ਗਿਣੇ ਹੁੰਦੇ ਜੀ ਹਰੇ ਨੋਟ।
ਆਸ ਸੀ।
ਆਹ ਸਮੇਂ ਦਾ ਥੋੜ੍ਹਾ ਪਤਾ ਸੀਗਾ ਜੀ। ਚਲੋ ਇਹ ਵੀ ਬਚਾਅ ਹੋ ਗਿਆ, ਪਰ ਨੁਕਸਾਨ ਕਾਫੀ ਹੋ ਗਿਆ ਜੀ।
ਕੁਲਦੀਪ ਦਾ ਨੁਕਸਾਨ ਹੋ ਗਿਆ।
ਇਹਨਾਂ ਦਾ ਹਾਂਜੀ ਜ਼ਿਆਦਾ ਹੋ ਗਿਆ ਜੀ।
ਇਹ ਸਾਰੇ ਲੋਕ ਇਹਨਾਂ ਦੇ ਦੁੱਖ 'ਚ ਸ਼ਾਮਿਲ ਨੇ, ਸਾਰਿਆਂ ਨੇ ਮਿਹਨਤ ਕੀਤੀ, ਕੋਸ਼ਿਸ਼ ਕੀਤੀ ਹੈ। ਕਹਿੰਦੇ 22 ਖੇਤਾਂ ਦਾ ਟੱਕ ਸੀ, ਜਿਹ 'ਚੋਂ 14 ਖੇਤ ਇਹਨਾਂ ਦੇ ਸੜ ਕੇ ਸੁਆਹ ਹੋ ਗਏ, ਲੂਹ ਹੋ ਗਏ ਹੈ।
ਦੋ ਦੋ ਜਲ ਗਏ, ਪੰਜ ਇਹਨਾਂ ਦੇ ਜਲ ਗਏ, ਪੰਜ ਸਰਪੰਚ ਸਾਹਿਬ ਦੇ, ਪੰਜ ਘਟਾਰੋਂ ਦੇ ਬੰਦੇ।
ਪੰਜ ਸਰਪੰਚ ਤੇ ਉਹ ਵੀ ਇਹਨਾਂ ਸਾਰਿਆਂ ਨੇ ਰਲ ਕੇ।
ਇੱਕ ਵੀਰਾ ਬੋਲ ਦਿਓ ਸਾਰਿਆਂ ਨੂੰ ਵੀ ਸਾਰੇ ਜਿੰਨੇ ਵੀ ਨਗਰ ਨਵਾਂ ਸ਼ਹਿਰ 'ਚ ਬੰਦੇ ਆ, ਵੀ ਇਸ ਬੰਦੇ ਦੀ, ਇਸ ਵੀਰ ਦੀ ਮਦਦ ਕੀਤੀ ਜਾਵੇ, ਕੁਲਦੀਪ ਸਿੰਘ
ਹਾਂ, ਕੁਲਦੀਪ ਦੀ।
ਹਾਂਜੀ, NRI ਭਰਾ ਹੈਗੇ ਬਹੁਤ, ਕਮੇਟੀਆਂ ਮਦਦ ਕਰਨੀ ਚਾਹੀਦੀ ਹੈ।
ਦੀ। NRI ਜੋ ਵੀ ਪਿੰਡ 'ਚ ਵੀ ਅਸੀਂ ਜੋ ਵੀ ਜ਼ਮੀਨ ਵਾਹੁੰਦੇ ਆ, ਹਜ਼ਾਰ ਹਜ਼ਾਰ, 2-2 ਹਜ਼ਾਰ, 5-5 ਹਜ਼ਾਰ ਪਾ ਕੇ ਇਸ ਬੰਦੇ ਦੀ ਹੈਲਪ ਕੀਤੀ ਜਾਵੇ।
ਨਹੀਂ, ਜ਼ਰੂਰ, ਅਸੀਂ ਵੀ ਨਾਲ ਆ, ਅਸੀਂ ਵੀ ਨਾਲ ਆ, ਸਾਰੇ ਹੀ ਨਾਲ ਆ।
ਸਾਰੇ ਇਹੀ ਮੈਸੇਜ ਛੱਡਦੇ ਆ ਵੀ ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਇਹਦਾ ਨੁਕਸਾਨ ਵੱਧ ਹੋਇਆ,
ਸਰਪੰਚ, ਹਾਂ ਸਰਪੰਚ ਸਾਹਿਬ, ਕੁਲਦੀਪ ਬਾਈ ਦਾ ਕਿੰਨੇ ਕੁ ਨੁਕਸਾਨ ਹੈ?
ਇਹਦਾ ਦੇਖੋ 14 ਕੇ 10 ਲੱਖ ਦਾ ਨੁਕਸਾਨ ਸਿੱਧਾ ਹੀ ਹੈ।
ਚਲੋ ਆਪਾਂ ਰਲ ਕੇ ਇਹਦੇ ਨਾਲ ਆ, ਭੱਜਦੇ ਨਹੀਂ, ਮੁੜ ਕੇ ਫੇਰ ਦੁਬਾਰਾ ਤੇ ਆਵਾਂਗੇ।
10 ਜ਼ਰੂਰ ਹੈਲਪ ਕਰਨੀ ਚਾਹੀਦੀ।
ਹੁਣ ਅੱਜ ਇੱਕਦਮ ਹੀ ਕਰਦੇ ਕੋਈ ਸਹੀ ਨਹੀਂ ਲੱਗਦਾ।
ਜਿਹੜੇ
ਨਹੀਂ ਚਲੋ ਕੋਈ ਨਹੀਂ, ਫਿਰ ਵੀ ਆਪਾਂ ਸਦਾ, ਹਾਂਜੀ ਸਦਾ ਹੀ।
ਆਪਾਂ ਇਹਦੇ ਨਾਲ ਹੀ ਆ, ਭੱਜੇ ਨਹੀਂ।
ਜ਼ਿਮੀਂਦਾਰ ਚੰਗੇ ਵੀ ਆ ਪਿੰਡ ਵਾਲਾ, ਨਗਰ ਵਾਲੇ, ਸੌ ਜੋ 2-4 ਹਜ਼ਾਰ, 5 ਹਜ਼ਾਰ ਇਹਦੇ ਖਾਤੇ ਨੰਬਰ ਲੈ ਲਓ, ਇਹਦੇ 'ਚ ਪਾਏ ਜਾਣ। ਬਹੁਤ ਬਹੁਤ ਧੰਨਵਾਦ। ਇੰਨੀ ਮਦਦ ਕਰੀਏ ਆਪਾਂ ਸਾਰੇ।
ਆਪਣਾ ਇਹਦਾ ਸਰਪੰਚ ਸਾਹਿਬ, ਕੁਲਦੀਪ ਕੋਲ ਤਾਂ ਬੋਲ ਨਹੀਂ ਨਿਕਲਦਾ, ਉਹਦਾ ਨੰਬਰ ਬੋਲ ਦਿਓ।
ਉਹਦਾ ਨੰਬਰ 98765 65720,
ਖਾਤਾ ਨੰਬਰ ਇਹਨਾਂ ਦਾ ਲੈ ਲਓ,
98765 98765 65720 ਕੁਲਦੀਪ ਬਾਈ ਦਾ ਨੰਬਰ ਹੈ।
65720।
ਆਪਾਂ ਰਲ ਮਿਲ ਕੇ ਉਹਨਾਂ ਦੀ ਮਦਦ ਕਰਨੀ ਆ।
ਖਾਤਾ ਨੰਬਰ ਇਹਨਾਂ ਦਾ ਇਹਦੇ ਵਿੱਚ ਐਡ ਕਰ ਦਿਓ ਜੀ, ਉਹਦੇ ਵਿੱਚ ਪੈਸੇ
ਨਹੀਂ ਉੱਤੇ ਹੀ ਚੱਲਦਾ ਜੀ ਸਾਰਾ ਕੁਛ
ਕੋਈ ਨਹੀਂ, ਉਹਨਾਂ ਨੂੰ ਫੋਨ ਕਰਕੇ ਡਾਇਰੈਕਟ ਗੱਲ ਕਰ ਲੂਗੇ।
ਪਾਏ ਜਾਣ ਡਾਇਰੈਕਟ। ਹਾਂਜੀ ਹਾਂਜੀ,
ਹਾਂ, ਡਾਇਰੈਕਟ ਵੀ ਗੱਲ ਕਰ ਲੂਗੇ।
ਚੱਲਦਾ ਜੀ, ਚੱਲਦਾ ਇੱਥੇ ਚੱਲਦਾ ਸਾਰਾ।
ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੁਲਦੀਪ ਉਹਨਾਂ ਦੀ ਮਦਦ ਕਰਨੀ ਹੈ। ਦੇਖੋ, ਕੱਲੀ ਸਲਾਹ ਦੇਣ ਨਾਲ, ਕੱਲਾ ਹੌਸਲਾ ਦੇਣ ਨਾਲ ਗੱਲ ਨਹੀਂ ਬਣਨੀ, ਸਾਨੂੰ ਨਾਲ ਮੋਢੇ ਨਾਲ ਮੋਢਾ ਲਾਉਣਾ ਪੈਣਾ, ਕਿਉਂਕਿ ਕਈ ਵੇਲੇ ਇੱਦਾਂ ਬੰਦਾ ਗਮ ਵੀ ਕਰ ਲੈਂਦਾ, ਔਰ ਗਮ ਹੈ ਵੀ ਵੱਡਾ।
ਬਿਲਕੁਲ
ਸਾਰੇ ਇਹ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਜੇ ਅੱਗ ਨਾ ਇੰਨੇ ਜਾਣੇ ਰਲ ਕੇ ਰੋਕਦੇ ਤਾਂ ਉਹ ਰਾਹੋਂ ਤੱਕ ਸਾਰੇ ਖੇਤ ਲੂਹੀ ਜਾਣੇ ਸੀ।
ਰਾਮ ਤੱਕ, ਹਾਂਜੀ ਬਿਲਕੁਲ ਜੀ, ਕੰਟਰੋਲ ਹੋਣਾ 10 ਮਿੰਟ
ਤੇ ਇਹ ਸਾਰਿਆਂ ਨੇ ਮਿਹਨਤ ਕੀਤੀ, ਇਹਨਾਂ ਦਾ ਧੰਨਵਾਦ ਵੀ ਅਸੀਂ ਕਰਦੇ ਹਾਂ।
ਨਹੀਂ, ਸਾਰਿਆਂ ਦਾ ਧੰਨਵਾਦ।
ਪਰ ਇਸ ਸਮੇਂ ਕੁਲਦੀਪ ਹੁਣੀ ਤਕਲੀਫ 'ਚ ਨੇ, ਕੁਲਦੀਪ ਹੁਣਾਂ ਦੀ ਟਕੋਰ ਕਰਨ ਲਈ ਸਾਨੂੰ ਰਲ ਮਿਲ ਕੇ ਸਾਥ ਦੇਣਾ ਪੈਣਾ। ਬਾਈ ਜੀ ਹੁਣੀ ਸਹੀ ਗੱਲ ਕਹੀ ਹੈ, ਤਾਂ ਆਪਾਂ ਕੁਲਦੀਪ ਬਾਈ ਹੁਣਾਂ ਦੇ ਨਾਲ ਆ ਜੀ। ਉਹ ਮੇਰੇ ਖਿਆਲ ਨਾਲ ਕੁਛ ਆਪਣੇ ਵੱਲੋਂ ਸ਼ੁਰੂਆਤ ਕਰਨ ਲੱਗੇ ਆ।
ਬਸ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਤੁਹਾਡਾ ਧੰਨਵਾਦ ਬਾਈ।
ਆਹ ਲਓ ਜੀ, ਬਸ
ਤੁਸੀਂ ਦੇ ਦਿਓ ਨਾ, ਕਿੰਨੇ ਕਿੰਨੇ ਆ ਜੀ ਇਹ?
10,000 ਰੁਪਏ ਮੇਰੇ ਵੱਲੋਂ ਵੀ,
ਚਲੋ 10,000 ਰੁਪਇਆ ਬਾਈ ਹੁਣਾਂ ਨੇ ਕਿਹਾ।
10,000 ਰੁਪਏ ਮੈਂ ਦਊਂਗਾ ਅਮਰੀਕ ਭੰਗਲਾ ਵੀ 10,000 ਰੁਪਏ ਮੈਂ ਦਊਂਗਾ ਜੀ।
ਠੀਕ ਹੈ ਜੀ। ਚਲੋ ਅਸੀਂ ਸਾਰੇ ਜਣੇ ਰਲ ਮਿਲ ਕੇ ਅਸੀਂ ਦੁਆਰ ਤੇ ਫਿਰ ਤੋਂ ਵੀਡੀਓ ਕਰਕੇ ਜਾਵਾਂਗੇ ਤੇ ਆਪਣੇ ਵੱਲੋਂ ਜੋ ਬਣਦੀ ਸਰਦੀ ਮਿਹਨਤ ਹੈ ਇਹਨਾਂ
ਇਹੀ ਹੈਲਪ ਕਰ ਸਕਦੇ ਆ।
ਨਹੀਂ ਕੋਈ ਨਹੀਂ, 2-3 ਦਿਨ ਬਾਅਦ ਫੇਰ ਵੀਡੀਓ ਕਰਾਂਗੇ ਆਪਾਂ, ਹਰ ਇੱਕ ਦਾ ਧੰਨਵਾਦ ਵੀ ਕਰਾਂਗੇ ਤੇ ਬਾਕੀ ਸਾਰੇ ਨਗਰ ਦਾ ਧੰਨਵਾਦ।
ਨੂੰ ਦੇ ਕੇ ਜਾਓ। ਹਾਂ ਹਾਂ ਹਾਂ, ਤੇ ਕੋਈ ਅਸੀਂ ਵੀ ਆਪਣੇ ਵੱਲੋਂ ਜੋ ਹੋਊਗਾ ਵਧੀਆ ਤਰੀਕੇ ਕਰਕੇ ਜਾਵਾਂਗੇ। ਧੰਨਵਾਦ ਤੁਹਾਡਾ ਬਾਈ ਜੀ। ਕੀ ਨਾਂ ਦੱਸਿਆ ਤੁਸੀਂ ਆਪਣਾ?
ਅਮਰੀਕ ਸਿੰਘ ਭੰਗਲ।
ਅਮਰੀਕ ਸਿੰਘ ਭੰਗਲ ਉਹਨਾਂ ਨੇ 10,000 ਦੇਣ ਦਾ ਵਾਅਦਾ ਕੀਤਾ। ਹਾਲੇ ਆਪਾਂ 2 ਦਿਨ ਵੇਟ ਕਰੀਏ, ਦੇਖੀਏ ਸਰਕਾਰਾਂ ਕੀ ਕਰਦੀਆਂ। ਜੇ ਨਹੀਂ ਕੁਝ ਕਰਦੇ ਫਿਰ ਅਮਰੀਕ ਕਰਕੇ ਸਾਰੇ ਭਰਾ ਹੈਗੇ ਆ, ਪਰ ਰਲ ਮਿਲ ਕੇ ਇਹਨਾਂ ਨੂੰ ਨੁਕਸਾਨ 'ਚ ਨਹੀਂ ਆਉਣ ਦੇਣਾ।
ਨਹੀਂ ਨਹੀਂ ਕੋਈ ਨਹੀਂ, ਕੋਈ ਹਾਂਜੀ
ਅੱਖਾਂ 'ਚ ਹੰਝੂ ਆਈ ਜਾਂਦੇ ਆ।
ਚਲੋ।
ਮੈਂ ਕਹਿੰਦਾ ਕੁਲਦੀਪ ਵਾਲੇ ਨਿਕਲਦੇ ਇੱਧਰੋਂ।
ਚਲੋ ਕੋਈ ਗੱਲ
ਕੋਈ ਨੀ, ਆਪਾਂ ਨਾਲ ਹੀ ਆ ਕੁਲਦੀਪ ਦੇ, ਭੱਜਿਓ ਥੋੜੇ ਆਪਾਂ, ਭੱਜਿਓ ਥੋੜੇ, ਸਾਰੇ ਭਰਾ ਨਾਲ ਹੀ ਆ। ਦੇਖੋ ਇਹੀ ਯਾਰੀ ਹੁੰਦੀ ਹੈ। ਸਰਪੰਚ ਸਾਹਿਬ ਦੇ ਆਪਣੇ ਖੇਤ ਨਹੀਂ, ਉਹ ਕੁਲਦੀਪ ਥੋੜਾ ਗੱਚ ਭਰ ਕੇ ਬੈਠਾ ਤੇ ਯਾਰੀ ਦੋਸਤੀ ਆਈ ਆ। ਦੇਖੋ ਇਹਨਾਂ ਦੀ ਅੱਖ 'ਚੋਂ ਹੰਝੂ ਨਿਕਲਦੇ ਪਏ।
ਕੋਈ ਨਹੀਂ, ਕੋਈ ਨਹੀਂ ਸਰਪੰਚਾ, ਕੋਈ ਨਹੀਂ, ਇੱਦਾਂ ਨਹੀਂ ਭਾਜੀ, ਆਪਣਾ ਭਰਾ ਹੀ ਆ ਇਹ ਵੀ, ਇੱਦਾਂ ਦਬਣ ਨਹੀਂ ਦਿੰਦੇ। ਕੋਈ ਨਹੀਂ, ਆਪਾਂ ਸਾਰੇ ਨਾਲ ਵਾ, ਵੱਧ ਤੋਂ ਵੱਧ ਚੜ੍ਹ ਕੇ ਇਹਨੂੰ ਭਾਜੀ ਨੂੰ ਮਲੂਮ ਨਹੀਂ ਹੋਣ ਦੇਵਾਂਗੇ।
ਸਾਰੇ ਹੀ ਆ।
ਕੋਈ ਨਹੀਂ, ਹੁਣ ਚਲੋ ਇਹ ਤਾਂ ਦੁੱਖ ਦੀ ਗੱਲ, ਪਰ ਝੱਲਣਾ ਤਾਂ ਪੈਣਾ ਜੀ, ਹੁਣ ਕਰ ਤਾਂ ਕੁਛ ਸਕਦੇ ਨਹੀਂ। ਕੋਈ ਗੱਲ ਨਹੀਂ, ਨਾਲ ਹੈ ਸਾਡਾ ਭਰਾ ਹੈ, ਕੋਈ ਨਹੀਂ, ਗੱਲੇ ਹੀ ਕੋਈ ਨਹੀਂ, ਇਹਨੂੰ ਇੱਦਾਂ ਡੋਲਣ ਨਹੀਂ ਦਿੰਦੇ ਜੀ। ਕੋਈ ਨਹੀਂ ਭਾਜੀ, ਹੌਸਲਾ ਰੱਖ।
ਤੇ ਸਰਪੰਚ ਦਾ ਵੀ ਪਿਆਰ ਹੀ ਆ ਨਾ। ਉਹ ਭਾਜੀ ਅਮਰੀਕ ਦਾ ਵੀ ਪਿਆਰ ਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ,
ਦੇਖੋ ਸਾਥੀ ਕਰਕੇ ਉਹਦੀ ਅੱਖ 'ਚ ਵੀ ਹੰਝੂ ਆ, ਸਰਪੰਚ ਦੀ ਅੱਖ 'ਚ ਹੰਝੂ।
ਸਾਰਿਆਂ ਦੀ ਜੀ ਹੰਝੂ ਆ, ਸਿਰਫ ਦੁੱਖ ਤਾਂ ਹੁੰਦਾ ਹੀ ਹੈ ਜੀ, ਕਿਉਂਕਿ ਵਾਢੀਆਂ ਦਾ।
ਦਿਲ ਤਾਂ ਸਾਰਿਆਂ ਦਾ ਰੋਂਦਾ, ਕੋਈ ਅੱਖਾਂ ਦੇ ਰਾਹੀਂ ਬਿਆਨ ਕਰਦਾ।
ਹਾਂਜੀ ਭਾਜੀ, ਇਹਨਾਂ ਦੇ ਬੰਨੇ ਦੇ ਨਾਲ ਵੱਢ ਕੇ ਗਈ ਆ ਮਸ਼ੀਨ। ਬੰਦੇ ਦਾ ਇੱਦਾਂ ਹੁੰਦਾ ਬਈ ਜੇ ਸ਼ਾਇਦ ਅਸੀਂ ਕੱਲ੍ਹ ਵੱਢ ਲੈਂਦੇ, ਇਸ ਨੁਕਸਾਨ ਤੋਂ ਬਚ ਜਾਂਦੇ। ਚਲੋ ਜੋ ਹੋਣਾ ਜੀ ਉਹ ਤਾਂ ਪਰਮਾਤਮਾ ਨੂੰ ਪਤਾ। ਠੀਕ ਹੈ ਜੀ, ਚਲੋ ਇੱਦਾਂ ਭਰਾ ਆ ਸਾਡਾ, ਇੱਦਾਂ ਡੋਲਣ ਨਹੀਂ ਦਿੰਦੇ। ਤਾਂ ਚਲੋ ਹੁਣ ਦੁੱਖ ਤਾਂ ਹੁੰਦਾ ਹੀ ਹੈ ਜੀ, ਪੁੱਤਾਂ ਵਾਂਗੂ ਫਸਲ ਪਾਲ ਕੇ 6 ਮਹੀਨੇ ਹੋ ਗਏ ਸਿਆਲਾਂ 'ਚ ਘੁੰਮਦੇ, ਪਾਣੀ ਲਾਉਂਦੇ, ਸਪਰੇਹਾਂ ਕਰਦੇ, ਐਤਕੀ ਕੋਈ ਝਾੜ ਵੀ ਵਧੀਆ, ਹਰੇਕ ਦੇ ਮਾਣ ਹੁੰਦਾ ਜੀ ਫਸਲ ਤੇ ਪਈ ਆਊਗੇ ਦਾਣੇ ਆਣੇ ਇੱਦਾਂ ਕਰਨ।
ਨਹੀਂ।
ਚਲੋ
ਝਾੜ ਤਾਂ ਚਲੋ ਐਤਕੀ ਸਾਰੇ ਵਧੀਆ ਸੀ ਕਣਕਾਂ ਦੇ, ਅਸੀਂ ਵੀ ਸਾਰੇ ਮਾਣ ਹੀ ਹੁੰਦਾ ਹਰੇਕ ਨੂੰ ਫਸਲ ਤੇ ਕਿ ਆਹੀ ਹੁੰਦਾ। ਚਲੋ ਜੋ ਹੋਣਾ ਜੀ ਹੋਣਾ ਹੀ ਹੈ।
ਕਿਸਾਨ ਹੀ ਆ ਜਿਹਦੀ ਸਾਰੀ ਆਮਦਨ ਨੀਲੇ ਅਸਮਾਨ ਥੱਲੇ ਆ ਤੇ ਉਹਨੂੰ ਅੱਗ ਪੈ ਜਾਂਦੀ ਆ ਤੇ ਬੁਝਾਉਣ ਲਈ ਕੋਈ ਪ੍ਰਬੰਧ ਸਰਕਾਰਾਂ ਕੋਲ ਹੈ ਨਹੀਂ। ਆਮ ਜਿੰਨੇ ਲੋਕ ਕੋਸ਼ਿਸ਼ ਕਰ ਸਕਦੇ ਆ। ਆਹ ਨੌਜਵਾਨ ਵੀਰ ਇਹ ਅੱਗ ਦੇ ਐਨ ਨੇੜੇ, ਮੇਰੇ ਖਿਆਲ ਇੰਚ ਇੰਚ ਅੱਗ ਤੋਂ ਦੂਰ ਖੜੇ ਸੀਗੇ ਤੇ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਇਹਨਾਂ ਨੇ।
ਨਹੀਂ, ਸਾਰੇ ਆਪੇ ਕੀਤੀ ਹੈ ਰਲ ਮਿਲ ਕੇ। ਬਿਲਕੁਲ ਬਿਲਕੁਲ।
ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਹੀ ਇੱਦਾਂ ਕਰਨ। ਇਹ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਆ, ਇਹਨਾਂ ਨੇ ਬਾਕੀਆਂ ਨੂੰ ਬਚਾ ਲਿਆ। ਹਾਲਾਂਕਿ ਸਰਪੰਚ ਸਾਹਿਬ ਦਾ ਨੁਕਸਾਨ ਹੋ ਗਿਆ, ਕੁਲਦੀਪ ਦਾ ਨੁਕਸਾਨ ਹੋ ਗਿਆ, ਘਟਾਰੋ ਵਾਲੇ ਦੱਸਦੇ ਉਹਨਾਂ ਦਾ ਨੁਕਸਾਨ ਹੋ ਗਿਆ, ਲੇਕਿਨ ਆਹ ਮੁੰਡਿਆਂ ਦੀ ਸ਼ਲਾਘਾ ਬਣਦੀ ਆ। ਦੇਖੋ ਰੰਗ ਐਨ ਲਾਲ ਹੋ ਗਏ।
ਨਹੀਂ, ਸਾਰਿਆਂ ਨੇ ਕੀਤੀ, ਇਹਨੇ ਤਾਂ ਜ਼ਿਆਦਾ ਕੀਤੀ ਹੈ।
ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਆਹ ਬਾਈ ਨੇ, ਇਹਨਾਂ ਨੇ ਆ ਕੇ ਟਰੈਕਟਰ ਚਲਾਇਆ, ਦੂਜੇ ਮੁੰਡੇ ਤੋਂ ਥੋੜ੍ਹਾ ਔਖਾ ਘੁੰਮਦਾ ਸੀ ਤਾਂ ਆਪਣੇ ਟਰੈਕਟਰਾਂ ਤੱਕ ਦੀ ਪਰਵਾਹ ਨਹੀਂ ਕੀਤੀ ਔਰ ਬਾਕੀਆਂ ਨੂੰ ਬਚਾਇਆ। ਉਮੀਦ ਕਰਦੇ ਹਾਂ ਸਰਕਾਰਾਂ ਜ਼ਰੂਰ ਜਾਗਣਗੀਆਂ, ਸੈਟਲਾਈਟ ਚੱਲੂਗੀ, ਇੱਥੇ ਆਉਣਗੇ। ਆ ਮੁਆਵਜ਼ੇ ਦੀ ਜਿਹੜੀ ਗੱਲ ਹੈ ਸਰਪੰਚ ਬਾਈ ਨੇ ਕੀਤੀ ਆ, ਗੁਰਮੇਲ ਜੀ ਨੇ ਕੀਤੀ ਆ, ਉਹ ਕਰੂਗੇ। ਨਹੀਂ ਕਰਦੇ ਤਾਂ ਆਪਾਂ ਸਾਰੇ ਰਲ ਮਿਲ ਕੇ ਹੈਗੇ ਆ, ਫਿਰ ਆਪਾਂ ਭੱਜਿਓ ਨਹੀਂ ਆ, ਤੇ ਆਪਾਂ ਡਟ ਕੇ ਖੜੇ ਆ।
ਨਹੀਂ, ਫੇਰ ਕਰਾਂਗੇ ਕਰਾਂਗੇ। ਬਿਲਕੁਲ ਜੀ।
ਚਾਹੇ ਸਾਨੂੰ ਅਪੀਲਾਂ ਕਰਨੀਆਂ ਪੈਣ ਅਪੀਲਾਂ ਕਰਾਂਗੇ, ਚਾਹੇ ਪੱਲਿਓ ਪਾਣੇ ਪੈਣ ਪੱਲਿਓ ਪਾਵਾਂਗੇ।
ਹਾਂ ਹਾਂ, ਕਰਾਂਗੇ ਜੀ, ਕਰਾਂਗੇ ਸਾਰੇ ਕੰਮ।
ਦੇਖੋ ਜੀ
ਤੇ ਡੋਲ ਕੁਲਦੀਪ ਭਾਜੀ ਭੱਜਦੇ ਨਹੀਂ।
ਦੇਖੋ ਜੀ, ਝੋਨੇ ਦੇ ਸੀਜ਼ਨ ਦੇ ਵਿੱਚ ਜਦੋਂ ਪਰਾਲੀ ਨੂੰ ਅੱਗ ਲਾਉਂਦੀ, ਸੈਟੇਲਾਈਟ ਤੇ ਜੀ 10-15 ਮਿੰਟਾਂ 'ਚ ਗੱਡੀ ਆ ਜਾਂਦੀ ਸੀ।
ਉਹ ਤਾਂ ਗੱਲ ਕਰ ਹਟੇ ਪਹਿਲਾਂ ਜੀ, ਇਹੀ ਗੱਲ ਕੀਤੀ।
ਹੁਣ ਦੇਖੋ ਇੰਨਾ ਨੁਕਸਾਨ ਹੋਇਆ, ਹਜੇ ਤੱਕ ਕੋਈ ਆਇਆ ਜੀ ਪਰ ਕਿਸੇ ਨੂੰ ਕਿਸੇ ਦੇ ਸੈਟੇਲਾਈਟ 'ਚ ਅੱਗੇ ਹੀ ਨਹੀਂ ਆਈ, ਫੇਲ ਹੋ ਗਿਆ ਜੀ ਸੈਟੇਲਾਈਟ, ਬੱਤੀ ਗਈ ਹੋਈ ਜੀ।
ਸੈਟਲਾਈਟ ਫੇਲ ਹੋ ਗਈ ਨਾ, ਫੇਲ ਹੋ ਗਈ ਹੁਣ। ਹੁਣ ਉਹਦੀ ਬੈਟਰੀ ਨਹੀਂ ਚਾਰਜ, ਬੱਤੀ ਗਈ ਹੋਇਆ। ਸਰਪੰਚ ਸਾਹਿਬ ਤੁਸੀਂ ਅਖੀਰਲੀ ਕੋਈ ਗੱਲ ਕਰਨੀ?
ਗੱਲ ਆਉਂਦੀ ਨਹੀਂ ਕੋਈ, ਯਾਰ ਨੁਕਸਾਨ ਝੱਲ ਨਹੀਂ ਹੁੰਦਾ। ਇਸ ਬੰਦੇ ਨੇ ਸਾਡੇ ਨੇ ਰੋਕਿਆ। ਉਰੇ ਅਵਤਾਰ, ਉਰੇ ਆਈ ਤਾਰੀ, ਉਰੇ ਆਈ।
ਕਿਹਨੇ ਦੱਸੋ?
ਇਹ ਮੁੰਡਾ ਮੇਰਾ ਭਤੀਜਾ ਦਵਾਈ ਲੈ ਕੇ ਕਰਿਆਮ ਤੋਂ ਆਉਂਦਾ ਤਾਂ ਇਹ ਤੀਵੀਂ ਆਦਮੀ ਨੇ ਮੋਟਰਸਾਈਕਲ ਰੋਕ ਕੇ ਉਹਨਾਂ ਨੂੰ ਮਿੰਨਤ ਕੀਤੀ ਵੀ ਦੁਪਹਿਰ ਨੂੰ ਅੱਗ ਨਾ ਲਾ।
ਜਿਹਨਾਂ ਨੇ ਲਾਈ ਉਧਰ।
ਉਹ ਇਹ ਨਹੀਂ ਰੁਕਿਆ। ਰੋਕਣ ਦੇ ਬਾਵਜੂਦ ਵੀ ਉਹ ਰੁਕੇ ਨਹੀਂ, ਉਹਨੇ ਅੱਗ ਲਾਈ ਆ। ਹੁਣ ਉਹ ਔਖਾ ਹੁੰਦਾ ਗਿਆ ਬੰਦਾ ਵੀ ਅਸੀਂ ਕਿੱਥੋਂ ਲਾਈ ਆ।
ਉਹਨੂੰ ਬਹੁਤ ਰੋਕਿਆ ਜੀ ਅਸੀਂ,
ਅੱਛਾ, ਤੁਸੀਂ ਰੋਕਿਆ?
ਹਾਂਜੀ,
ਰੋਕਿਆ ਉਹਨੂੰ,
ਅਚਾਨਕ ਨਹੀਂ ਲੱਗੀ?
ਨਹੀਂ,
ਉਹਨੂੰ ਰੋਕਿਆ, ਉਹਨੇ ਅੱਗ ਆਪ ਲਾਈ ਆ। ਉਹ ਭਈਆ ਸੀ, ਪਤਾ ਨਹੀਂ ਮੈਨੂੰ ਪਤਾ ਨਹੀਂ ਮਾਲਕ ਸੀ, ਉਹਨੇ ਆਪ ਅੱਗ ਲਾਈ ਆ ਸਰ ਜੀ। ਹੋਰ ਤਾਂ ਮੈਂ ਇਹ ਤੋਂ ਬਾਅਦ ਮੇਰੇ
ਉਹਨੇ ਰੋਕਿਆ ਵੀ ਆਪੇ ਦੁਪਹਿਰ ਨੂੰ ਨਾ ਲਾ,
ਜੇ ਤੁਹਾਡੇ ਇਹਦੇ ਤੇ ਕਹੇ ਰੁਕ ਜਾਂਦੇ,
ਹਾਂਜੀ ਹਾਂਜੀ
ਇਹ ਅੱਗ ਰੁਕਣੀ ਨਹੀਂ।
ਜੇ ਇਹਦੇ ਕਹੇ ਤੇ ਰੁਕ ਜਾਂਦੇ ਤਾਂ ਨੁਕਸਾਨ ਤੋਂ ਬਚ ਜਾਣਾ ਸੀ।
ਹਾਂ, ਫਿਰ ਬਚ ਗਏ ਤੇ।
ਇਹ ਨੁਕਸਾਨ ਹੋਣਾ ਨਹੀਂ ਸੀ ਕੋਈ ਵੀ, ਇੰਨਾ ਨੁਕਸਾਨ ਥੋੜ੍ਹਾ ਹੋਣਾ ਸੀਗਾ।
ਦੀ ਨਾਲ ਦੱਸ ਦਈਏ ਕਿ ਨੌਜਵਾਨ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਹੈ, ਅੱਗ ਬੁਝੀ ਆ ਤਾਂ ਵੀ ਸੇਕ ਬਹੁਤ ਜ਼ਿਆਦਾ, ਲੇਕਿਨ ਉਸ ਸਮੇਂ ਜਦ ਆ ਚਾਰ ਚਫੇਰੇ ਅੱਗ ਦੀਆਂ ਲਪਟਾਂ ਉੱਪਰ ਤੱਕ ਜਾਂਦੀਆਂ ਸੀਗੀਆਂ, ਉਸ ਸਮੇਂ ਇਹਨਾਂ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ। ਦਿਖਾ ਇਹਨਾਂ ਦੇ ਚਿਹਰੇ, ਇਹਨਾਂ ਮੁੰਡਿਆਂ ਨੇ ਮਿਹਨਤ ਕਰਕੇ ਅੱਗ ਬੁਝਾਈ ਹੈ। ਤੇ ਇੱਧਰਲੇ ਪਾਸੇ ਦੇਖੋ, ਜੇ ਕਿਤੇ ਅੱਗ ਦਾ ਮੂੰਹ ਜਿਹੜਾ ਆ ਉਹ ਬੋਰੀਆਂ ਵਾਲੇ ਪਾਸੇ ਚੱਲ ਜਾਂਦਾ ਤਾਂ ਜਿਨ੍ਹਾਂ ਨੇ ਉੱਥੇ ਇਹ ਸਟੋਰ ਕੀਤੀ ਇੱਕ ਤਰ੍ਹਾਂ ਦੀ ਖੁੱਲੇ ਅਸਮਾਨ ਹੇਠਾਂ ਆ, ਨਾਲ ਇੱਧਰ ਆ ਸਟੋਰ ਹੈ, ਸਟੋਰ ਦੇ ਬਿਲਕੁਲ ਨਾਲ ਇੱਧਰ ਕਣਕ ਸਟੋਰ ਕੀਤੀ ਬੋਰੀਆਂ 'ਚ, ਜੇ ਕਿਤੇ ਇੱਧਰਲੇ ਪਾਸੇ ਅੱਗ ਪੈ ਜਾਂਦੀ ਤਾਂ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਣਾ ਸੀ। ਹੁਣ ਵੀ ਅੱਗ ਜਿਹੜੀ ਆ ਠਹਿਰ ਠਹਿਰ ਕੇ ਧੁਖੀ ਜਾਂਦੀ ਆ, ਸੁਲਗਦੀ ਪਈ ਆ ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਹੜੀਆਂ ਲਪਟਾਂ ਨਿਕਲਦੀਆਂ, ਬਹੁਤ ਔਖਾ ਸੀ।
ਜਿਨ੍ਹਾਂ ਦਾ ਭਾਜੀ ਇਹ ਟਰੈਕਟਰ ਆ, ਉਹਨਾਂ ਦੇ 5 ਖੇਤ ਜਲੇ, 5 ਲੱਖ ਦਾ ਉਹ ਨੁਕਸਾਨ, 12 ਲੱਖ ਦਾ ਟਰੈਕਟਰ ਦਾ ਨੁਕਸਾਨ ਹੋ ਜਾਣਾ ਸੀਗਾ। ਬੜੀ ਉਮੀਦ ਆ ਭਾਈ, ਕਾਫੀ ਨੁਕਸਾਨ ਹੋ ਗਿਆ।
ਅੱਛਾ, ਮੁੜ ਮੁੜ ਕੇ ਅੱਗ ਲੱਗੀ ਜਾਂਦੀ ਆ।
25 ਮੁੜ ਲੱਗ ਕੇ ਭਾਈ ਇਹ ਤੀਜੀ ਵਾਰੀ ਅੱਗ ਲੱਗ ਗਈ ਆ। ਪਹਿਲਾਂ ਦੋ ਵਾਰੀ ਤੁਹਾਡੇ ਮੂਹਰੇ ਇੱਥੇ ਆਉਂਦੇ ਨੂੰ ਬੁਝਾਈ ਆ, ਹੁਣ ਫੇਰ ਲੱਗ ਚੁੱਕੀ ਆ, ਉਹ ਦੇਖ ਲਓ।
ਤੇ ਹੁਣ ਥੋੜ੍ਹਾ ਵਿਵਾਦ ਸ਼ੁਰੂ ਹੋ ਗਿਆ, ਕਹਿੰਦੇ ਕਿ ਰੋਕਿਆ ਗਿਆ ਸੀ, ਜੇ ਕਮਾਦ ਨੂੰ ਨਾ ਅੱਗ ਲਾਉਂਦੇ, ਉਹ ਨਾੜ ਦੇ ਰਾਹ ਇੱਧਰ ਆ ਗਈ, ਜੇ ਨਾ ਲਾਉਂਦੇ ਤਾਂ ਬਚਾਅ ਉਹਨੇ, ਮਤਲਬ ਅਚਾਨਕ ਅੱਗ ਨਹੀਂ ਲੱਗੀ। ਪੂਰੀ ਗੱਲ ਸੁਣ ਲਈ, ਉਸ ਤੋਂ ਬਾਅਦ ਜੋ ਡਿਵੈਲਪਮੈਂਟ ਹੋਊਗੀ ਤੁਹਾਡੇ ਤੱਕ ਪਹੁੰਚਾਵਾਂਗੇ। ਕੁਲਦੀਪ ਨਾਲ, ਸਰਪੰਚ ਨਾਲ ਤੇ ਘਟਾਰੋ ਵਾਲੇ ਨੇ ਹਮਦਰਦੀ ਆ। ਆ ਸਾਡਾ ਭਰਾ ਤਾਂ ਰੋ ਪਿਆ, ਅਮਰੀਕ ਭਾਜੀ ਨੇ ਕਿਹਾ ਕਿ 10,000 ਮੈਂ ਦਊਂਗਾ। ਅਸੀਂ ਵੀ ਖੜੇ ਹਾਂ, ਡਟ ਕੇ ਖੜੇ ਹਾਂ, ਘੱਟ ਨਹੀਂ, ਵੱਧ ਤੋਂ ਵੱਧ ਜਿੰਨੀ ਮਦਦ ਹੋਊਗੀ ਕਰਕੇ ਜਾਵਾਂਗੇ।